ਜਿਹੜੀ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਸਾਰੇ ਹਿੰਦੂ ਸੰਗਠਨਾਂ ਨਾਲ ਮਿਲ ਕੇ ਔਰ ਸਾਰੇ ਗਣਮਾਨਿਆ ਵਿਅਕਤੀਆਂ ਦੇ ਨਾਲ ਸਹਿਯੋਗ ਦੇ ਨਾਲ ਉਹ ਕੱਢੀ ਜਾਂਦੀ ਹੈ।
ਕਿਉਂਕਿ ਭਗਵਾਨ ਸ਼ਿਵ ਤੇ ਜਿਹੜੀ ਇਹ ਅੱਜ ਦਾ ਦਿਨ ਆ, ਇਹ ਸਾਰੇ ਲੋਕਾਂ ਵਾਸਤੇ, ਸੰਗਤਾਂ ਵਾਸਤੇ ਬੜਾ ਅਹਿਮ ਦਿਨ ਆ। ਲੋਕ ਆਪਣੀਆਂ ਮਨੋਕਾਮਨਾ ਕਰਦੇ ਨੇ, ਭਗਵਾਨ ਸ਼ਿਵ ਆਪਣੀ ਕਿਰਪਾ ਦੇ ਨਾਲ ਉਹ ਪੂਰੀਆਂ ਕਰਦੇ ਆ।
ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਭਵਿਅਤਾ ਦੀ ਪਰਾਕਾਸ਼ਠਾ ਦੇ ਉੱਪਰ ਪਹੁੰਚੀ ਹੈ ਸਾਡੀ ਸ਼ੋਭਾ ਯਾਤਰਾ, ਜਿਹੜੀ ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਸਾਰੇ ਹਿੰਦੂ ਸੰਗਠਨਾਂ ਨਾਲ ਮਿਲ ਕੇ ਔਰ ਸਾਰੇ ਗਣਮਾਨਿਆ ਵਿਅਕਤੀਆਂ ਦੇ ਨਾਲ ਸਹਿਯੋਗ ਦੇ ਨਾਲ ਉਹ ਕੱਢੀ ਜਾਂਦੀ ਹੈ ਔਰ ਬਹੁਤ ਜ਼ਿਆਦਾ ਭਵਿਅਤਾ ਪ੍ਰਦਾਨ ਕਰ ਦਿੱਤਾ ਲੋਕਾਂ ਨੇ, ਸ਼ਿਵ ਭਗਤਾਂ ਨੇ। ਔਰ ਜਗ੍ਹਾ ਜਗ੍ਹਾ ਤੇ ਮੈਂ ਦੇਖ ਰਿਹਾ ਕਿ ਲੰਗਰ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਤੇ ਮੈਂ ਦੇਖ ਰਿਹਾ ਕਿ ਲੋਕ ਸ਼ਰਧਾ ਪੂਰਵਕ ਸੜਕਾਂ ਤੇ ਖਲੋ ਕੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸ਼ੋਭਾ ਯਾਤਰਾ ਜਿਹੜੀ ਹੈ ਉਹ ਚੱਲੇ। ਤੇ ਮੈਂ ਸਾਰੇ ਸਾਰੇ ਸ਼ਿਵ ਭਗਤਾਂ ਨੂੰ ਇਹ ਜ਼ਰੂਰ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਤੁਸੀਂ ਸਹਿਯੋਗ ਕਰਦੇ ਹੋ ਜਾਂ ਜੋ ਤੁਸੀਂ ਆਪਣੀ ਸ਼ਰਧਾ ਪ੍ਰਦਰਸ਼ਿਤ ਕਰਦੇ ਹੋ, ਇਹ ਅਤੁਲਨੀय ਹੈ। ਇਹਦਾ ਸਾਨੂੰ ਸਾਡੇ ਗੁਰਦਾਸਪੁਰ ਨੂੰ ਬੜਾ ਬੈਨੀਫਿਟ ਮਿਲੇਗਾ। ਸਾਡੇ ਗੁਰਦਾਸਪੁਰ ਤੇ ਹਮੇਸ਼ਾ ਪ੍ਰਭੂ ਜਿਹੜੀ ਇਹ ਕਿਰਪਾ ਹੈ ਉਹ ਬਣੀ ਰਹੇਗੀ। ਸ਼ੰਕਰ ਭਗਵਾਨ ਜੀ ਹਮੇਸ਼ਾ ਸਾਡੇ ਤੇ ਕਿਰਪਾ ਕਰਕੇ ਰੱਖਣਗੇ ਔਰ ਇਹੀ ਜਿਹੜਾ ਪਿਆਰ ਹੈ ਇਹ ਆਪਸੀ ਬਣਾਏ ਰੱਖੋ, ਇੱਕ ਦੂਜੇ ਦਾ ਤਾਲਮੇਲ ਬਣਾਏ ਰੱਖੋ ਤਾਂ ਕਿ ਹਮੇਸ਼ਾ ਸਾਡਾ ਸਨਾਤਨ ਜਿਹੜਾ ਅੱਗੇ ਵਧਦਾ ਰਹੇ।
ਅੱਜ ਸ਼ਿਵਰਾਤਰੀ ਦੇ ਪਰਵ ਦੇ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਮੇਰੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਮੈਂ ਸਮਝਦਾ ਕਿ ਇਹ ਪਰਵ ਬੜਾ ਖੁਸ਼ੀਆਂ ਦਾ ਪਰਵ ਹੈ ਔਰ ਅਸੀਂ ਸਾਰਿਆਂ ਨੇ ਮਿਲ ਕੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਔਰ ਮੈਂ ਮੁਬਾਰਕ ਦਿੰਦਾ ਸਾਡੇ ਸੋਨੀ ਸਾਹਿਬ ਨੂੰ, ਜਿਹੜੇ ਆਪਣੀ ਇੱਕ ਸਟੇਜ ਦੇ ਉੱਪਰ ਹਰ ਤਰ੍ਹਾਂ ਦੇ ਸਾਰੇ ਲੋਕਾਂ ਨੂੰ ਬੁਲਾ ਕੇ ਇਹ ਜਿਹੜਾ ਪਰਵ ਹੈ ਉਹ ਮਨਾਇਆ ਜਾਂਦਾ। ਇਹ ਪਰਵ ਸਾਡੇ ਸਤ ਭਾਵਨਾ, ਪਿਆਰ, ਸਾਂਝ ਦਾ ਪਰਵ ਹੈ। ਔਰ ਆਓ ਮਿਲ ਕੇ ਅੱਜ ਅਰਦਾਸ ਕਰਦੇ ਹਾਂ ਕਿ ਭੋਲੇ ਸ਼ੰਕਰ ਆਪਣੀ ਅਪਾਰ ਮਿਹਰ ਤੇ ਕਿਰਪਾ ਜਿਹੜੀ ਆ ਉਹ ਬਣਾ ਕੇ ਰੱਖੇ ਔਰ ਇੱਕ ਵਾਰੀ ਫੇਰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਦੇਖੋ, ਅੱਜ ਜੋ ਗੁਰਦਾਸਪੁਰ 'ਚ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਸਾਰੀਆਂ ਸੰਗਤਾਂ ਜਿਹੜੀਆਂ ਸੜਕਾਂ ਤੇ ਨੇ, ਗੁਰਦਾਸਪੁਰ ਦਾ ਸਾਰਾ ਸ਼ਹਿਰ ਭਰਿਆ ਹੋਇਆ ਸੜਕਾਂ ਦਾ। ਔਰ ਸੰਗਤਾਂ ਜਿਹੜੀਆਂ, ਮੈਂ ਭਗਵਾਨ ਸ਼ਿਵ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸਾਰੇ ਪਾਰਟੀਬਾਜ਼ੀ ਤੋਂ ਅਸੀਂ ਉੱਪਰ ਉੱਠ ਕੇ ਔਰ ਸਾਰੇ ਸੰਗਤ ਦੇ ਰੂਪ 'ਚ ਇਸ ਪਰਿਕਰਮਾ ਜੋ ਸ਼ਹਿਰ ਦੀਆਂ ਕਰਨ ਲੱਗੇ ਆ, ਉਹਦੇ ਵਿੱਚ ਸ਼ਾਮਲ ਹੋਏ ਆ, ਕਿਉਂਕਿ ਭਗਵਾਨ ਸ਼ਿਵ ਦੀ ਜਿਹੜੀ ਇਹ ਅੱਜ ਦਾ ਦਿਨ ਆ, ਇਹ ਸਾਰੇ ਲੋਕਾਂ ਵਾਸਤੇ, ਸੰਗਤਾਂ ਵਾਸਤੇ ਬੜਾ ਅਹਿਮ ਦਿਨ ਆ। ਲੋਕ ਆਪਣੀਆਂ ਮਨੋਕਾਮਨਾ ਕਰਦੇ ਨੇ, ਭਗਵਾਨ ਸ਼ਿਵ ਆਪਣੀ ਕਿਰਪਾ ਦੇ ਨਾਲ ਉਹ ਪੂਰੀਆਂ ਕਰਦੇ ਆ। ਸੋ ਮੈਂ ਅਰਦਾਸ ਬੇਨਤੀ ਕਰਦਾ ਭਗਵਾਨ ਸ਼ਿਵ ਦੇ ਚਰਨਾਂ 'ਚ ਕਿ ਉਹ ਹਮੇਸ਼ਾ ਆਪਣਾ ਜਿਹੜਾ ਆਸ਼ੀਰਵਾਦ ਆ ਸਾਡੇ ਗੁਰਦਾਸਪੁਰ ਤੇ ਕਿ ਸਮੁੱਚੇ ਹਿੰਦੁਸਤਾਨ ਤੇ ਬਣਾ ਕੇ ਰੱਖਣ। ਔਰ ਇਸੇ ਤਰੀਕੇ ਦੇ ਨਾਲ ਅਸੀਂ ਇਹ ਜਿਹੜੀ ਸ਼ੋਭਾ ਯਾਤਰਾ ਹੈ ਹਰ ਸਾਲ ਇਹ ਕੱਢਦੇ ਨੇ ਸੋਨੀ ਜੀ, ਸਾਰੀ ਇਹਨਾਂ ਦੀ ਟੀਮ, ਉਹ ਭਗਵਾਨ ਸ਼ਿਵ ਦੀ ਕਿਰਪਾ ਆ, ਕਿਉਂਕਿ ਬੰਦਾ ਕੁਝ ਨਹੀਂ ਕਰਨ ਵਾਲਾ, ਹਮੇਸ਼ਾ ਜੋ ਸੇਵਾ ਬਖਸ਼ੇ ਤਾਂ ਹੀ ਮਿਲਦੀ ਹੈ ਸੇਵਾ ਵੀ। ਸੋ ਅੱਜ ਮੇਰੇ ਵੀ ਕਰਮਾਂ ਦੇ ਵਿੱਚ ਸੀਗੀ ਕਿ ਇਸ ਯਾਤਰਾ 'ਚ ਸ਼ਾਮਲ ਹੋਣਾ। ਅੱਜ ਸੈਸ਼ਨ ਸੀਗਾ, ਪਰ ਸੈਸ਼ਨ ਛੱਡ ਕੇ ਅੱਜ ਇਸ ਯਾਤਰਾ ਦੇ ਵਿੱਚ ਪਹੁੰਚਿਆ ਹਾਂ। ਮੈਂ ਇੱਕ ਵਾਰ ਫਿਰ ਸਮੁੱਚੇ ਖਾਸ ਕਰ ਗੁਰਦਾਸਪੁਰ ਨੂੰ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਸ਼ੁਭ ਦਿਹਾੜੇ ਦੀਆਂ ਮੁਬਾਰਕਬਾਦ ਦਿੰਦਾ।